ਹਾਂਜੀ ਗੁਰੂ ਪਿਆਰਿਓ, ਦੋ ਬੇਨਤੀਆਂ ਕਰਨੀਆਂ ਸਨ। ਪਹਿਲੀ ਤਾਂ ਦੁਖਦਾਇਕ ਖਬਰ ਰਾਜਵੀਰ ਸਿੰਘ ਜਵੰਦਾ, ਜੋ ਵੀਰ ਕਈ ਦਿਨਾਂ ਤੋਂ ਹਸਪੀਟਲ ਵਿੱਚ ਸੀ, ਉਹਦੀ ਇਹ ਨਿਊਜ਼ ਸੁਣ ਰਹੇ ਹਾਂ ਕਿ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਬਹੁਤ ਮਨ ਨੂੰ ਦੁੱਖ ਲੱਗਿਆ ਤੇ ਇਹੀ ਅਰਦਾਸ, ਸੱਚੇ ਪਾਤਸ਼ਾਹ ਮਿਹਰ ਰੱਖਣ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ, ਰਿਸ਼ਤੇਦਾਰਾਂ ਨੂੰ ਤੇ ਉਹਨਾਂ ਨੂੰ ਚਾਹੁਣ ਵਾਲਿਆਂ ਨੂੰ ਭਾਣਾ ਮੰਨਣ ਦਾ ਗੁਰੂ ਸਾਹਿਬ ਬਲ ਬਖਸ਼ਿਸ਼ ਕਰਨ। ਦੂਸਰੀ ਬੇਨਤੀ ਕਰਨੀ ਸੀ ਕਿ ਸਾਡਾ ਸਮਾਗਮ ਚੰਡੀਗੜ੍ਹ ਦੇ ਇਲਾਕੇ ਵਿੱਚ ਜ਼ਿਲ੍ਹਾ ਮੋਹਾਲੀ ਪਿੰਡ ਜੰਡਪੁਰ ਵਿੱਚ ਸਨ। 10, 11, 12, 3 ਦਿਨ ਦਾ ਸਮਾਗਮ ਸੀ। ਅੱਜ ਰਾਤ ਤੋਂ 8 ਤੇ 9 ਦੇ ਕਰਨਾਲ ਵਿੱਚ ਦੀਵਾਨ ਹਨ, ਪਰ 10, 11, 12 ਦੇ ਤਿੰਨ ਦੀਵਾਨ ਜਿਹੜੇ ਸੀ ਇਹ ਜੰਡਪੁਰ ਵਿੱਚ ਰੱਖੇ ਗਏ ਸੀ। ਪਿਛਲੇ ਦਿਨੀਂ ਬਰਸਾਤ ਕਾਫੀ ਹੋਈ ਹੈ ਤੇ ਉਹਨਾਂ ਨੇ ਖੇਤਾਂ ਦੇ ਵਿੱਚ ਪ੍ਰੋਗਰਾਮ ਰੱਖਿਆ। ਅਨਾਜ ਮੰਡੀਆਂ ਦੇ ਵਿੱਚ ਅੱਜ ਕੱਲ੍ਹ ਬਾਸਮਤੀ ਅਨਾਜ ਆ ਜਾਂਦਾ ਹੈ, ਇਸ ਕਰਕੇ ਜੀਰੀ ਆਉਣ ਕਾਰਨ ਮੰਡੀਆਂ 'ਚ ਸਮਾਗਮ ਹੋ ਨਹੀਂ ਸਕਦੇ ਤੇ ਕੁਛ ਕੁ ਨੇ ਖੇਤਾਂ ਵਿੱਚ ਰੱਖੇ। ਤੇ ਜੰਡਪੁਰ ਵਾਲਿਆਂ ਨੇ ਜੋ ਸਮਾਗਮ ਸੀ ਖੇਤਾਂ ਵਿੱਚ ਪੰਡਾਲ ਲਾਉਣਾ ਸੀ, ਉੱਥੇ ਬਰਸਾਤ ਹੋਣ ਕਾਰਨ ਪਾਣੀ ਭਰ ਗਿਆ ਤੇ ਉਹ ਫਿਰ ਜਦੋਂ ਸਮਾਗਮਾਂ ਦੇ ਵਿੱਚ ਵਹੀਕਲ ਆਉਂਦੇ ਆ ਭਾਰੇ, ਉਹਦੇ ਵਿੱਚ ਗੱਡਣ ਦਾ ਜਾਂ ਸੰਗਤ ਨੂੰ ਮੁਸ਼ਕਲ ਨਾ ਆਵੇ, ਇਸ ਲਈ ਪ੍ਰਬੰਧਕਾਂ ਨਾਲ ਵਿਚਾਰ ਕਰਕੇ ਅਸੀਂ ਉਹਨਾਂ ਦੇ ਸਮਾਗਮ ਜਿਹੜੇ ਹੈ ਤੇ 28, 29, 30 ਅਕਤੂਬਰ ਦੇ ਕਰ ਦਿੱਤੇ। ਇਸੇ ਮਹੀਨੇ 10, 11, 12 ਦੇ ਸਮਾਗਮ ਸਨ, ਉਹਨਾਂ ਨੂੰ ਪੋਸਟਪੋਨ ਥੋੜ੍ਹਾ ਅੱਗੇ ਕਰ ਦਿੱਤਾ ਹੈ। 28, 29 ਤੇ 30 ਅਕਤੂਬਰ ਇਸੇ ਮਹੀਨੇ ਦੇ ਤਿੰਨ ਦੀਵਾਨ ਜੰਡਪੁਰ ਦੇ ਵਿੱਚ ਹੋਣਗੇ। ਚੰਡੀਗੜ੍ਹ, ਮੋਹਾਲੀ, ਰੋਪੜ, ਉਹ ਸਾਰੇ ਇਲਾਕੇ ਦੀ ਸੰਗਤ ਨੂੰ ਬੇਨਤੀ ਹੈ, ਸਾਰਿਆਂ ਤੱਕ ਜ਼ਰੂਰ ਮੈਸੇਜ ਦੇ ਦਿਓ। ਕੋਈ ਭੁਲੇਖੇ ਨਾਲ ਉੱਥੇ ਆ ਜਾਏ, ਟਰਾਲੀਆਂ ਲੈ ਕੇ ਸੰਗਤ ਆ ਜਾਏ, ਕਿਸੇ ਨੂੰ ਮੁਸ਼ਕਲ ਨਾ ਹੋਵੇ। 28, 29, 30 ਤਾਰੀਖ ਨੂੰ 3 ਦਿਨ ਸਮਾਗਮ ਹੋਏਗਾ। ਹੁਣ ਵਾਲੇ ਪ੍ਰੋਗਰਾਮ ਜਿਹੜੇ ਹੈ ਇਹ ਥੋੜ੍ਹੇ ਅੱਗੇ ਪ੍ਰਬੰਧਕਾਂ ਨਾਲ ਸਲਾਹ ਕਰਕੇ, ਵਿਚਾਰ ਕਰਕੇ ਇਹ ਅੱਗੇ ਕਰ ਦਿੱਤੇ ਹਨ। ਸਾਰੀ ਸੰਗਤ ਦਾ ਇਹੋ ਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਅੰਮ੍ਰਿਤ ਛਕੀਏ, ਸਿੰਘ ਸਜੀਏ ਤੇ ਗੁਰਬਾਣੀ ਦਾ ਸਹਾਰਾ ਲਈਏ। ਜਿਵੇਂ ਹੁਣ ਆ ਸੁਣ ਰਹੇ ਆ ਜਾਣ ਦੀ ਖਬਰ ਰਾਜਵੀਰ ਹੋਣਾਂ ਦੀ, ਤੇ ਗੁਰਬਾਣੀ ਦੇ ਨਾਲ ਹੀ ਮਨ ਨੂੰ ਸਹਾਰਾ ਮਿਲਣਾ ਹੈ। ਰਾਣਾ ਰਾਉ ਨਾ।